ਤੇਰੇ ਉੱਤੇ ਕਈ ਵਾਰੀ ਗੀਤ ਮੈਂ ਬਣਾਏ ਆ, ਤੇਰੇ ਉੱਤੇ ਕਈ ਵਾਰੀ ਗੀਤ ਮੈਂ ਬਣਾਏ ਆ, ਤੇਰੇ ਜਿਹੇ ਨਹੀਂ ਬਣੇ ਤਾਂ ਹੀ ਹਰ ਵਾਰੀ ਢਾਏ ਆ। ਜੇ ਮੁਹੱਬਤ ਨੂੰ ਲਿਖਣ ਦਾ ਕੋਈ ਸੌਖਾ ਢੰਗ ਹੁੰਦਾ, ਫਿਰ ਦੁਨੀਆ ਦੇ ਉੱਤੇ ਹਰ ਬੰਦਾ ਰੱਬ ਹੁੰਦਾ, ਫਿਰ ਦੁਨੀਆ ਦੇ ਉੱਤੇ ਹਰ ਬੰਦਾ ਰੱਬ ਹੁੰਦਾ। ਵਾਰਸ ਦੇ ਵਾਂਗ ਇੱਕ ਹੀਰ ਹੋਰ ਲਿਖੀ ਜਾਂਦੀ, ਲਿਖਣੀ ਸੀ ਐਦਾਂ ਜਿਹੜੀ ਹੱਥੋਂ ਹੱਥ ਵਿਕੀ ਜਾਂਦੀ। ਵਾਰਸ ਦੇ ਵਾਂਗ ਇੱਕ ਹੀਰ ਹੋਰ ਲਿਖੀ ਜਾਂਦੀ, ਲਿਖਣੀ ਸੀ ਐਦਾਂ ਜਿਹੜੀ ਹੱਥੋਂ ਹੱਥ ਵਿਕੀ ਜਾਂਦੀ। ਕਲਿਆਣ ਵਾਲੇ ਹੱਥੋਂ ਹੁਣ ਕੈਦੋਂ ਪੱਕਾ ਕੱਢ ਹੁੰਦਾ, ਫਿਰ ਦੁਨੀਆ ਦੇ ਉੱਤੇ ਹਰ ਬੰਦਾ ਰੱਬ ਹੁੰਦਾ। ਜੇ ਮੁਹੱਬਤ ਨੂੰ ਲਿਖਣ ਦਾ ਇੰਨਾ ਸੌਖਾ ਢੰਗ ਹੁੰਦਾ, ਫਿਰ ਦੁਨੀਆ ਦੇ ਉੱਤੇ ਹਰ ਬੰਦਾ ਰੱਬ ਹੁੰਦਾ। ਸੋਹਣੀ ਮਹੀਵਾਲ ਵਾਲੇ ਵਰਕੇ ਵੀ ਚੱਕਣੇ ਸੀ, ਮਿਰਜ਼ੇ ਨੇ ਤੀਰ ਫਿਰ ਪਾਸੇ ਕਿੱਥੋਂ ਰੱਖਣੇ ਸੀ। ਸੋਹਣੀ ਮਹੀਵਾਲ ਵਾਲੇ ਵਰਕੇ ਵੀ ਚੱਕਣੇ ਸੀ, ਮਿਰਜ਼ੇ ਨੇ ਤੀਰ ਫਿਰ ਪਾਸੇ ਕਿੱਥੋਂ ਰੱਖਣੇ ਸੀ। ਫਿਰ ਭਾਈਆਂ ਵੱਲੋਂ ਮਿਰਜ਼ੇ ਨੂੰ ਕਦੇ ਨਹੀਂ ਸੀ ਵੱਢ ਹੁੰਦਾ, ਫਿਰ ਦੁਨੀਆ ਦੇ ਉੱਤੇ ਹਰ ਬੰਦਾ ਰੱਬ ਹੁੰਦਾ। ਜੇ ਮੁਹੱਬਤ ਨੂੰ ਲਿਖਣ ਦਾ ਕੋਈ ਸੌਖਾ ਢੰਗ ਹੁੰਦਾ, ਫਿਰ ਦੁਨੀਆ ਦੇ ਉੱਤੇ ਹਰ ਬੰਦਾ ਰੱਬ ਹੁੰਦਾ। ਸਰਾਹੀ ਜਿੱਡੀ ਧੌਣ ਤੇਰੀ, ਬੜਾ ਤਿੱਖਾ ਨੱਕ ਏ, ਬੋਦਕਾ ਦੀ ਧੌਣ ਵਾਂਗੂ ਪਤਲਾ ਜਿਹਾ ਲੱਕ ਏ। ਸਰਾਹੀ ਜਿੱਡੀ ਧੌਣ ਤੇਰੀ, ਬੜਾ ਤਿੱਖਾ ਨੱਕ ਏ, ਬੋਦਕਾ ਦੀ ਧੌਣ ਵਾਂਗੂ ਪਤਲਾ ਜਿਹਾ ਲੱਕ ਏ। ਮੇਰੇ ਨਾਲ ਸੂਟ ਤੇਰਾ ਮੈਚਿੰਗ ਜੇ ਸਭ ਹੁੰਦਾ, ਫੇਰ ਦੁਨੀਆ ਦੇ ਉੱਤੇ ਹਰ ਬੰਦਾ ਰੱਬ ਹੁੰਦਾ। ਜੇ ਮੁਹੱਬਤ ਨੂੰ ਲਿਖਣ ਦਾ ਇੰਨਾ ਸੌਖਾ ਢੰਗ ਹੁੰਦਾ, ਫੇਰ ਦੁਨੀਆ ਦੇ ਉੱਤੇ ਹਰ ਬੰਦਾ ਰੱਬ ਹੁੰਦਾ। ਤੇਰੀ ਮਿੱਠੀ ਮੁਸਕਾਨ ਨਾਲ ਅਦਬੀ ਜਹਾਨ ਲੱਗੇ, ਲਿੱਲੀ ਫੁੱਲ ਨਾਲ ਤੇਰੀ ਖੁਸ਼ਬੂ ਸਮਾਨ ਲੱਗੇ। ਤੇਰੀ ਮਿੱਠੀ ਮੁਸਕਾਨ ਨਾਲ ਅਦਬੀ ਜਹਾਨ ਲੱਗੇ, ਲਿੱਲੀ ਫੁੱਲ ਨਾਲ ਤੇਰੀ ਖੁਸ਼ਬੂ ਸਮਾਨ ਲੱਗੇ। ਕਾਸ ਗੁਰ ਸੰਧੂ ਭੌਰ ਵਾਂਗ ਫੁੱਲ ਉੱਤੇ ਛੱਡ ਹੁੰਦਾ, ਫਿਰ ਦੁਨੀਆ ਦੇ ਉੱਤੇ ਹਰ ਕੋਈ ਰੱਬ ਹੁੰਦਾ। ਜੇ ਮੁਹੱਬਤ ਨੂੰ ਲਿਖਣ ਦਾ ਇੰਨਾ ਸੌਖਾ ਢੰਗ ਹੁੰਦਾ, ਫਿਰ ਦੁਨੀਆ ਦੇ ਉੱਤੇ ਹਰ ਬੰਦਾ ਰੱਬ ਹੁੰਦਾ, ਹਰ ਬੰਦਾ ਰੱਬ ਹੁੰਦਾ। Thank you ਜੀ।